Hello, hi guys, welcome to my channel. ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਬਿਨਾਂ ਸੂਈ ਤੋਂ ਆਪਾਂ ਲਟਕਣ ਕਿਵੇਂ ਲਾ ਸਕਦੇ ਹਾਂ। ਕੋਈ ਸੂਈ ਦੀ ਲੋੜ ਨਹੀਂ ਇਹਦੇ ਵਿੱਚ ਹੈਗੀ। ਦੇਖੋ, ਤੁਹਾਨੂੰ ਸਮਝ ਆ ਗਈ ਕਿਵੇਂ ਲਾ ਰਹੇ ਹਾਂ। ਡੋਰੀ ਦੇ ਵਿੱਚ ਦੀ ਆਪਾਂ ਇਹਨੂੰ ਕੱਢ ਲਿਆ ਲਟਕਣ ਨੂੰ। ਹੁਣ ਆਪਾਂ ਡੋਰੀ ਨੂੰ ਉੱਪਰ ਨੂੰ ਕਰਕੇ ਬਸ ਇਸ ਤਰ੍ਹਾਂ ਇਸ ਤਰ੍ਹਾਂ ਇਹਨੂੰ ਕਰੀ ਜਾਣਾ ਵਾ ਫੋਲਡ ਕਰਕੇ, ਜਿਵੇਂ ਗੋਟਦੇ ਹੁੰਦੇ ਆ ਕਿਸੇ ਚੀਜ਼ ਨੂੰ, ਇਵੇਂ ਆਪਾਂ ਇਹਨੂੰ ਕਰਕੇ ਉੱਪਰੋਂ ਚੰਗੀ ਤਰ੍ਹਾਂ ਜੋ ਕਿ ਲਟਕਣ ਦੀ ਲੜੀ ਹੁੰਦੀ ਹੈ ਨਾ, ਧਾਗਾ ਹੁੰਦਾ, ਉਹਦੇ ਨਾਲ ਹੀ ਕਰ ਲੈਣਾ ਇਹਨੂੰ ਸਾਰੇ ਨੂੰ ਗੋਲ ਗੋਲ ਘੁਮਾ ਦੇਣਾ। ਉਹ ਛੋਟਾ ਹੁੰਦਾ ਕਰਕੇ ਵਿੱਚ ਮੈਂ ਸਿੰਪਲ ਧਾਗਾ ਪਾ ਲਿਆ ਉਹਨੂੰ ਲੰਬਾ ਕਰਨ ਵਾਸਤੇ। ਬਸ ਜਿੱਥੋਂ ਤੱਕ ਉਹ ਵਾਲਾ ਧਾਗਾ ਹੋਊਗਾ ਲਟਕਣਾ ਦਾ, ਉਹਨੂੰ ਹੀ ਆਪਾਂ ਕਰਨਾ। ਹਾਂਜੀ, ਇਹਨੂੰ ਬਿਲਕੁਲ ਨਾਲ ਨਾਲ ਤੇ ਕੱਸ ਕੇ ਕਰਨਾ। ਇਹ ਜਿਵੇਂ ਦੀ ਡੋਰੀ ਹੁੰਦੀ ਹੈ ਸੇਮ ਉਸੇ ਤਰੀਕੇ ਦਾ ਹੀ ਬਣ ਜਾਂਦਾ, ਪਤਾ ਨਹੀਂ ਲੱਗਦਾ ਹੈ। ਜਿੱਥੇ ਧਾਗਾ ਆ ਜਾਣਾ ਵਾ ਬਸ ਉੱਥੋਂ ਤੱਕ ਹੀ ਇਹਨੂੰ ਕਰਨਾ। ਉਹਦੇ ਵਿੱਚ ਦੀ ਧਾਗਾ ਲੰਘਾ ਕੇ ਇਹਨੂੰ ਹੁਣ ਆਪਾਂ ਐਵੇਂ ਗੋਲ ਗੰਢ ਦੇ ਦੇਵਾਂਗੇ। ਹਾਂਜੀ, ਗੰਢ ਨੂੰ ਦੇ ਕੇ ਇਹ ਜਿੱਥੇ ਉਹ ਧਾਗਾ ਖਤਮ ਹੋ ਜਾਊਗਾ ਲਟਕਣ ਵਾਲਾ, ਉੱਥੇ ਬਸ ਇਹਦੇ ਨਾਲ ਗੰਢ ਦਿੱਤੀ ਜਾਂਦੀ ਹੈ। ਇਕੱਲੇ ਨੂੰ ਗੰਢ ਦੇਵਾਂਗੇ ਤਾਂ ਉਹ ਬਾਹਰ ਨੂੰ ਨਿਕਲਦਾ। ਇਹ ਧਾਗੇ ਨਾਲ ਗੰਢ ਦੇ ਕੇ ਫਿਰ ਇਹਨੂੰ ਆਪਾਂ ਵੇਸਟ ਧਾਗਾ ਜਿਹੜਾ ਇਹਨੂੰ ਕਟਿੰਗ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਬਿਲਕੁਲ ਵੀ ਨਹੀਂ ਪਤਾ ਲੱਗਦਾ ਕਿ ਕਿਵੇਂ ਇਹਨੂੰ ਆਪਾਂ ਤਿਆਰ ਕੀਤਾ। ਇਹ ਡੋਰੀ ਦੇ ਨਾਲ ਬਿਲਕੁਲ ਮੈਚ।